ਜੀ ਪਿਛਲੇ ਲੰਬੇ ਸਮੇਂ ਤੋਂ ਜਦੋਂ ਅਸੀਂ ਇੱਧਰ ਦਰਬਾਰ ਲੈ ਆਏ ਜਾਂ ਰਹਾਇਸ਼ੀ ਏਰੀਆ ਥੋੜਾ ਜਿਹਾ ਬਣ ਰਿਆ ਉਦੋਂ ਵੀ ਇਹ ਸਮੱਸਿਆ ਆ ਰਹੀ ਹੈ ਪਰ ਬਾਰ ਬਾਰ ਅਸੀਂ ਇਸ ਗੱਲ ਨੂੰ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ ਤੇ ਬਹੁਤ ਵਾਰ ਜਿਹੜੇ ਐਮਸੀ ਆ ਉਹਨਾਂ ਦੀ ਵੀ ਧਿਆਨ ਦੇ ਵਿੱਚ ਲਿਆਂਦਾ ਪਰ ਇਹਦੀ ਸਮੱਸਿਆ ਨੂੰ ਕੋਈ ਨਹੀਂ ਦੇਖ ਰਿਹਾ ਕਿਉਂਕਿ ਸਾਡੇ ਕੋਲ ਹੀ ਕੂੜੇ ਦਾ ਇੱਕ ਡੰਪ ਪੈਂਦਾ ਜਿੱਥੇ ਜੀ ਤੁਸੀਂ ਮੈਂ ਸ਼ਹਿਰ ਵਾਸੀ ਹਾਂ ਤੇ ਤੁਹਾਡੇ ਅੱਗੇ ਰਾਹੀ ਇੱਕ ਫੀਲ ਕਰਨਾ ਚਾਹਨਾ ਕਿ ਇੱਕ ਬਿਮਾਰੀ ਦਾ ਘਰ ਬਣ ਚੁੱਕਾ ਕਿਉਂਕਿ ਉਸ ਡੰਪ ਦੇ ਕੋਲ ਇੱਕ ਨੰਬਰ 1 ਤੇ ਇੱਕ ਡੀਏਵੀ ਸਕੂਲ ਵੀ ਆ ਜਿੱਥੇ ਬਹੁਤ ਸਾਰੇ ਬੱਚੇ ਸ਼ਹਿਰ ਦੇ ਪਿੰਡਾਂ ਦੇ ਆਲੇ ਦੁਆਲੇ ਏਰੀਆ ਦੇ ਲੋਕ ਬੱਚੇ ਉੱਥੇ ਜਾਂਦੇ ਆ ਤੇ ਉਹ ਡੰਪ ਦੀ ਸਫਾਈ ਤਾਂ ਇਹਨਾਂ ਨੇ ਕੀ ਕਰਾਣੀ ਆ ਤੇ ਇਹਨਾਂ ਨੇ ਤਾਂ ਆਲੇ ਦੁਆਲੇ ਵੀ ਜਿਹੜੀਆਂ ਗਲੀਆਂ ਆ ਕਿ ਸਰਕਾਰ ਦੇ ਜਿਸ ਟਾਈਮ ਦੀ ਸਰਕਾਰ ਬਣੀ ਹੋਈ ਆ ਉਸ ਟਾਈਮ ਦੇ ਲਾ ਰਹੀ ਆ ਉਹ ਤਾਂ ਸਾਰੇ ਸ਼ਹਿਰ ਨੂੰ ਹੀ ਆ ਪਰੇਸ ਗਲੀ ਦੇ ਤੁਸੀਂ ਹਾਲਾਤ ਜਿਹੜੇ ਆ ਮੌਕੇ ਵੀਡੀਓ ਦੇ ਵਿੱਚ ਦੇਖ ਚੁੱਕੇ ਆ ਕਿ ਅੱਜ ਬਾਰਿਸ਼ ਦੇ ਦਿਨ ਵਿੱਚ ਸੌਣ ਮਹੀਨੇ ਦੇ ਵਿੱਚ ਸਾਡਾ ਬਾਰ ਬਾਰ ਕਹਿਣਾ ਪ੍ਰਸ਼ਾਸਨ ਨੂੰ ਇਹ ਹੋ ਚੁੱਕਾ ਹੈ ਕਿ ਅਸੀਂ ਜੇ ਉਹਨਾਂ ਦੇ ਕੋਲੇ ਵੀ ਬੇਨਤੀ ਕਰ ਲਈ ਜਦ ਤੱਕ ਤੁਸੀਂ ਸੜਕ ਨਹੀਂ ਬਣਾ ਸਕਦੇ ਇੱਥੇ ਕੋਈ ਕਚਰਾ ਲਿਆ ਕੇ ਰੂੜ ਨੂੰ ਤਿਆਰ ਕਰ ਦਿੱਤਾ ਜਾਵੇ ਤਾਂ ਕਿ ਆਉਣ ਜਾਣ ਲਈ ਸਾਰਿਆਂ ਦਾ ਰਸਤਾ ਬਣਿਆ ਰਹੇ ਪਰ ਨਹੀਂ ਉਹ ਸਾਰੀਆਂ ਚੀਜ਼ਾਂ 'ਤੇ ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ ਔਰ ਅੱਜ ਬੜੀ ਹੀ ਨਿੰਦਕਯੋਗ ਗੱਲ ਹੋਈ ਆ ਕਿ ਉਸ ਗਲੀ ਦੇ ਵਿੱਚ ਕਿਸੇ ਦੇ ਫੈਮਿਲੀ ਦੇ ਵਿੱਚੋਂ ਕੋਈ ਦੁਨੀਆ ਤੋਂ ਫੜਦਾ ਜਾ ਚੁੱਕਾ ਆ ਤੇ ਉਹ ਅੰਤਿਮ ਸੰਸਕਾਰ ਵੀ ਜਿਹੜੇ ਆ ਉਹ ਵੀ ਗੱਡੀ ਦੇ ਵਿੱਚ ਕਰਾਣੇ ਪਏ ਗਏ ਇਦਾਂ ਦੇ ਹਾਲਾਤ ਬਣੇ ਆ ਤੇ ਅੱਜ ਜਿਹੜਾ ਉਸ ਘਰ ਦੇ ਵਿੱਚ ਆਏ ਗਿਆ ਨੂੰ ਉਥੇ ਚਾਹ ਪਾਣੀ ਵੀ ਛਕਾਣਾ ਸੀ ਉਹ ਵੀ ਗੁਰਦੁਆਰੇ ਦੇ ਵਿੱਚ ਕੀਤਾ ਗਿਆ ਸਰਪੰਨੀ ਦੇ ਕੋਲ ਜੋ ਕਿ ਆਖੋ ਅੱਧਾ ਕਿਲੋਮੀਟਰ ਦੂਰ ਹੀ ਤੇ ਆ ਔਰ ਇੰਨੇ ਤਾਂ ਹਾਲਾਤ ਮਾੜੇ ਆ ਕਿ ਕਿਸੇ ਦੇ ਘਰ ਦੇ ਵਿੱਚ ਦੁੱਖ ਵੀ ਆਇਆ ਤੇ ਉਹਨੂੰ ਵੀ ਇੱਕ ਪ੍ਰਸ਼ਾਸਨ ਨੇ ਜਿਹੜਾ ਅਣਸੁਣਾ ਕੀਤਾ ਮੈਂ ਅੱਜ ਪ੍ਰਧਾਨ ਜੀ ਮਨਸਲਪ ਕਮੇਟੀ ਦੇ ਪ੍ਰਧਾਨ ਜੀ ਦੀ ਨਿਗਰਾਨੀ ਦੇ ਵਿੱਚ ਲਿਆਂਦਾ ਹੋਰ ਐਮਸੀ ਮੋਤਵਾਰ ਐਮਸੀਆਂ ਦੇ ਵੀ ਧਿਆਨ ਚ ਲਿਆਂਦਾ ਪਰ ਮੇਰੇ ਹਿਸਾਬ ਦੇ ਨਾਲ ਉੱਧਰ ਜਿਹੜੇ ਲੋਕ ਰਹਿੰਦੇ ਆ ਇਹਨਾਂ ਲਈ ਉੱਥੇ ਕੋਈ ਧਿਆਨ ਨਹੀਂ ਹੈਗਾ ਤੇ ਸ਼ਾਇਦ ਐਮਸੀਆਂ ਨੂੰ ਆਪਣੇ ਆਪਣੇ ਬਾੜਾਂ ਦੀ ਪਈ ਹੋਗੀ ਉੱਧਰ ਜਿਹੜੇ ਲੋਕ ਰਹਿੰਦੇ ਆ ਉਹ ਇਹਨਾਂ ਲਈ ਲੋਕ ਨਹੀਂ ਹੈਗੇ ਉਹ ਇਹਨਾਂ ਲਈ ਜਾਨਵਰ ਆ ਜਿਨ੍ਹਾਂ ਨੂੰ ਜਾਨਵਰ ਦੇ ਹਾਲਾਤਾਂ ਦੇ ਵਿੱਚ ਪੈਦਾ ਕਰ ਦਿੱਤਾ ਇਹਨਾਂ ਨੇ ਔਰ ਅੱਜ ਸੋਣ ਮਹੀਨੇ ਦੇ ਵਿੱਚ ਮੈਂ ਆਪਣੇ ਆਪ ਤੇ ਕਹਿ ਰਿਹਾ ਕਿ ਇਸ ਗਲੀ ਦੇ ਵਿੱਚੋਂ ਕਈ ਬੱਚੇ ਸਕੂਲ ਜਾਣ ਵਾਲੇ ਆ ਪਹਿਲੇ ਨੰਬਰ ਤੇ ਮੇਰੀ ਗੁੜੀਆ ਹੀ ਆ ਉਹ ਸੋਣ ਮਹੀਨੇ ਦੇ ਵਿੱਚ ਗਵਰਨਮੈਂਟ ਸਕੂਲ ਦੇ ਵਿੱਚ ਪ੍ਰਸ਼ਾਸਨ ਜਾ ਕੇ ਦੇਖ ਸਕਦਾ ਆ ਸਰਕਾਰ ਸਰਕਾਰ ਦੇ ਕਮੇਟੀ ਘਰ ਦੇ ਐਮਸੀ ਜਾ ਕੇ ਦੇਖ ਸਕਦੇ ਆ ਕਿ ਸੋਣ ਮਹੀਨੇ ਦੇ ਵਿੱਚ ਮੇਰੀ ਗੁੜੀਆ ਦੀ ਕਿੰਨੀਆਂ ਗੈਰ ਹਾਜ਼ਰੀਆਂ ਉਹਦਾ ਕਾਰਨ ਕੀ ਆ ਉੱਥੇ ਰਸਤਾ ਹੈ ਨਹੀਂ ਤੇ ਜੇ ਸਕੂਲ ਵਾਲੇ ਆ ਉਹ ਸਕੂਲ ਵਾਲੇ ਬੱਚਿਆਂ ਨੂੰ ਬੋਲਦੇ ਤੁਸੀਂ ਸਕੂਲ ਚ ਨਿਆਰ ਪਰ ਅਸੀਂ ਸਕੂਲ ਚ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਕਿੱਦਾਂ ਜਾਈਏ ਉਥੇ ਰਾਤਾਂ ਹੋਵੇ ਔਰ ਮੈਂ ਜੇ ਪ੍ਰਸ਼ਾਸਨ ਨੂੰ ਲੱਗਦਾ ਜੀ ਅਸੀਂ ਇਸ ਗੱਲ ਨੂੰ ਝੂਠ ਬੋਲਦੇ ਆ ਤਾਂ ਮੈਂ ਸ਼ਹਿਰ ਦੇ 19 ਐਮਸੀਆ ਨੂੰ ਕਹੂੰਗਾ ਕਿ ਆਪਣੇ ਆਪਣੇ ਸਕੂਟਰੀਆਂ ਤੇ ਆਪਣੇ ਆਪਣੇ ਬਾਈਕ ਤੇ ਉਸ ਗਲੀ ਦੇ ਵਿੱਚ ਤੱਕ ਗਲੀ ਦਾ ਪੂਰਾ ਦੌਰ ਕੀਤਾ ਜਾਵੇ ਫਿਰ ਮੈਂ ਦੇਖਦਾ ਕਿ ਇਹ ਤੁਰੰਤੋਂ ਤੇ ਕਾਰਵਾਈ ਕਰੋਗੇ ਜਾਂ ਨਹੀਂ ਕਰੋਗੇ ਕਿਉਂਕਿ ਜੇ ਇਹਨਾਂ ਦਾ ਆਣਾ ਜਾਣਾ ਹੁੰਦਾ ਤਾਂ ਮੈਂ ਇਹ ਕਹਿਣਾ ਕਿ ਇਹ ਸਮੱਸਿਆ ਹੱਲ ਹੋ ਜਾਣੀ ਸੀ ਪਰ ਜਿਹੜੀ ਮੁੱਦਾ ਮੇਨ ਤੇ ਚੱਲੀ ਜਾ ਰਿਹਾ ਹੈ ਜਾਂ ਕੂੜੇ ਦੀ ਡੰਪ ਦੀ ਮਿੱਟੀ ਦੇ ਰੋਲੇ ਪਈ ਜਾ ਰਹੇ ਆ ਜਾ ਰੇਲਵੇ ਰੋਡ ਦੀ ਸੜਕ ਦਾ ਮੁੱਦਾ ਪਈ ਜਾਂਦਾ ਤੇ ਇਹਦੇ ਘਰ ਇੰਨਾ ਕੁਝ ਹੋਣ ਤੋਂ ਬਾਅਦ ਵੀ ਅੱਜ ਇਦਾਂ ਦੇ ਹਾਲਾਤ ਬਣੇ ਹੋਏ ਆ ਕਿ ਅੱਜ ਹਰ ਬਾੜ ਦੇ ਵਿੱਚ ਬਾਰਿਸ਼ ਦੇ ਕਾਰਨ ਲਗਾਤਾਰ ਜਿਹੜਾ ਆ ਉੱਥੇ ਲੋਕਾਂ ਨੂੰ ਪਰੇਸ਼ਾਨੀ ਪਾਣੀ ਦੀ ਗੰਦੇ ਪਾਣੀ ਦੀ ਆ ਰਹੀ ਆ ਪਰ ਐਡੀ ਵੱਡੀ ਐਨੇ ਕਰੋੜਾਂ ਦੀ ਮਸ਼ੀਨਰੀ ਲਿਆਂਨ ਤੋਂ ਬਾਅਦ ਵੀ ਹਜੇ ਤੱਕ ਇਹਨਾਂ ਕੋ ਸਿਵਰੇਜ ਤੱਕ ਨਹੀਂ ਚੰਗੀ ਤਰ੍ਹਾਂ ਖੁੱਲੇ ਧਿਆਨ ਦੇ ਵਿੱਚ ਨੰਬਰ 1 ਮਿਲਿਆ ਸੀ ਅੱਜ ਮੇਰੇ ਹਿਸਾਬ ਦੇ ਨਾਲ ਜੇ 100 ਸੂਹਾ ਵਿੱਚੋਂ 100 ਨੰਬਰ ਤੇ ਨਵਾਂ ਸ਼ਹਿਰ ਜਾ ਚੁੱਕਾ ਆ ਇਦਾਂ ਦੇ 4 3 4 ਸਾਲਾਂ ਚ ਹਾਲਾਤ ਬਣਾਤੇ ਔਰ ਮੈਂ ਅੱਜ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਜੇ ਜਲਦ 2 ਇੱਕ ਅੱਧੇ ਦਿਨ ਦੇ ਵਿੱਚ ਉਸ ਚੀਜ਼ ਦਾ ਹੱਲ ਨਹੀਂ ਕੀਤਾ ਗਿਆ ਅਸੀਂ ਇਹਨੂੰ ਉੱਥੇ ਦਾ ਸਾਰਾ ਯੂਥ ਉੱਤੇ ਦੇ ਬਜ਼ੁਰਗ ਲੈ ਕੇ ਅਸੀਂ ਚੌਂਕ ਦੇ ਵਿੱਚ ਬਹਿ ਜਾਵਾਂਗੇ ਜਦ ਤੱਕ ਇਹ ਸਮੱਸਿਆ ਹੱਲ ਨਹੀਂ ਕੀਤੀ ਜਾਊਗੀ ਅਸੀਂ ਚੌਂਕ ਤੋਂ ਨਹੀਂ ਤਰਨਾ ਚਾਹਾਂਗੇ